ਚੱਲਦੀਆਂ ਪਈਆਂ। ਜ਼ਿਆਦਾਤਰ ਕੀ ਹੁੰਦਾ ਕਿ ਬੱਚੇ ਅੱਜ ਕੱਲ੍ਹ ਕਿੱਥੇ ਮਸ਼ਹੂਰ ਨੇ, ਮਸਰੂਫ ਹੋ ਜਾਂਦੇ, ਫੇਸਬੁੱਕ ਜਾਂ ਇੰਸਟਾਗ੍ਰਾਮ ਚਲਾਉਣ ਲੱਗ ਪੈਂਦੇ ਜ਼ਿਆਦਾ। ਤੇ ਇਹਦੇ ਨਾਲ ਹੁੰਗਾਰਾ ਇੰਨਾ ਕੁ ਮਿਲਿਆ ਕਿ ਐਤਵਾਰ ਬੱਚੇ ਆਪ ਮੁਹਾਰੇ ਹੀ ਇੱਥੇ ਭੀੜ ਲੱਗੀ ਰਹਿੰਦੀ ਹੈ, ਬੱਚੇ ਕਾਪੀਆਂ ਸਬਮਿਟ ਕਰਾਉਂਦੇ ਆ ਤੇ ਉਹਨਾਂ ਨੂੰ ਇੱਕ ਇਨਾਮ ਵੀ ਸਤਿਕਾਰ ਵਜੋਂ ਦਿੱਤਾ ਜਾਂਦਾ, ਜਿਹਦੇ ਨਾਲ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਕਿ ਆਪਾਂ ਇਸ ਚੀਜ਼ ਦੇ ਨਾਲ ਜੁੜਨਾ ਵਾ। ਉਹ ਕਹਿੰਦੇ ਮੈਨੂੰ ਲਿਖਣਾ ਪੜ੍ਹਨਾ ਵੀ ਨਹੀਂ ਆਉਂਦਾ ਸੀਗਾ, ਬਟ ਮੈਂ ਕਾਪੀ ਫੜ ਕੇ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਲਿਖਦੀ ਗਈ ਤੇ ਉਹਨਾਂ ਨੇ ਵੀ ਪੂਰੀ ਕਾਪੀ ਕੰਪਲੀਟ ਕਰਕੇ ਲੈ ਆਂਦੀ। ਜਿਹਨਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਉਹ ਫ੍ਰੀ ਬੈਠੇ ਰਹਿੰਦੇ ਸੀ ਘਰ, ਹੁਣ ਉਹ ਕਾਪੀ ਵੱਲ ਉਹਨਾਂ ਦਾ ਧਿਆਨ ਹੋ ਗਿਆ, ਕਾਪੀ ਲਿਖਦੇ ਨਾਲ ਨਾਲ ਸਿਮਰਨ ਵੀ ਚੱਲਦਾ ਉਹਨਾਂ ਦਾ ਤੇ ਬੱਚੇ ਵੀ ਬਹੁਤ ਜ਼ਿਆਦਾ ਜੁੜਦੇ ਪਏ ਆ, ਸਨਮਾਨ ਵੀ ਹਰ ਐਤਵਾਰ ਦਿੱਤਾ ਜਾਂਦਾ ਜੀ। ਕੀ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਜਿਹਦੀ ਜਿਹਦੀ ਡਿਊਟੀ ਜਿੱਥੇ ਜਿੱਥੇ ਲਾਤੀ, ਉਹ ਹੀ ਨਿਭਾਈ ਜਾਂਦਾ ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਇੱਕ ਨਵੇਕਲੀ ਸੇਵਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਗੁਰੂ ਸਾਹਿਬ ਜੀ ਦੇ ਨਾਲ ਜੋੜਨ ਲਈ ਇੱਕ ਨਵੇਕਲਾ ਪ੍ਰਯਾਸ ਇਹਨਾਂ ਗੁਰਸਿੱਖ ਵੀਰਾਂ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਛੋਟੇ ਬੱਚਿਆਂ ਨੂੰ ਇੱਕ ਕਾਪੀ ਦਿੱਤੀ ਜਾ ਰਹੀ ਆ। ਕਾਪੀ ਦੇ ਉੱਤੇ ਜਿਹੜਾ ਵੀ ਬੱਚਾ ਵਾਹਿਗੁਰੂ ਲਿਖ ਕੇ ਲਿਆਏਗਾ, ਉਸ ਵਾਸਤੇ ਇਨਾਮ ਵੀ ਰੱਖੇ ਗਏ ਨੇ। ਖਾਸ ਇਨਾਮ ਰੱਖੇ ਗਏ ਨੇ, ਜਿਹੜੇ ਛੋਟੇ-ਛੋਟੇ ਕਹਿ ਸਕਦੇ ਹਾਂ ਕਿ ਜਮੈਟਰੀ ਬਾਕਸ ਹੁੰਦੇ ਨੇ ਜਾਂ ਬੱਚਿਆਂ ਨੂੰ ਵਰਤਣ ਵਾਸਤੇ ਜੋ ਉਹਨਾਂ ਦੀ ਵਰਤੋਂ ਦੀ ਚੀਜ਼ਾਂ ਹੈਗੀਆਂ ਜਾਂ ਪਾਣੀ ਦੀਆਂ ਬੋਤਲਾਂ। ਤਾਂ ਇੱਕ ਕਹਿ ਸਕਦੇ ਹਾਂ ਕਿ ਬੜਾ ਹੀ ਨਵੇਕਲਾ ਪ੍ਰਯਾਸ ਜਿਹੜਾ ਇੱਥੇ ਕੀਤਾ ਜਾ ਰਿਹਾ। ਤਾਂ ਗੱਲ ਵੀ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਹ ਕੀ ਪ੍ਰਯਾਸ ਕਰ ਰਹੇ ਹੋ ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਕਿ ਛੋਟੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾ ਰਹੇ ਆ?
ਇਹ ਜੀ ਸਾਕਾ ਪੰਜਾ ਸਾਹਿਬ ਸੁਸਾਇਟੀ ਵੱਲੋਂ ਪਹਿਲਾਂ ਛਬੀਲ ਦੀ ਸੇਵਾ ਸ਼ੁਰੂ ਕੀਤੀ ਗਈ ਸੀ। ਹੁਣ ਇਹਦੇ ਨਾਲ ਨਾਲ ਨਾਮ ਸਿਮਰਨ ਦੀ ਦਾਤ, ਵਾਹਿਗੁਰੂ ਨਾਮ ਜੋ ਬੱਚੇ ਲਿਖ ਕੇ ਆਉਣਗੇ, ਉਹਨਾਂ ਨੂੰ ਬੋਤਲਾਂ ਦਾ ਵਜੋਂ ਇਨਾਮ ਦਿੱਤਾ ਜਾਂਦਾ ਹੈ ਜੀ। ਇਹ ਸਾਰਾ ਜੋ ਉਪਰਾਲਾ ਵਾ ਭਾਈ ਲੱਕੀ ਭਾਈ ਉਹਨਾਂ ਨੇ ਸ਼ੁਰੂ ਕੀਤਾ ਆ। ਹਾਂਜੀ, ਤੇ ਜੋ ਬੱਚਾ ਵਾਹਿਗੁਰੂ ਦਾ ਸਿਮਰਨ ਲਿਖ ਕੇ ਲਿਆਏਗਾ, ਹਫ਼ਤੇ ਬਾਅਦ ਉਸ ਨੂੰ ਇਨਾਮ ਵਜੋਂ ਦਿੱਤਾ ਜਾਂਦਾ ਹੈ ਜੀ। ਇਹ ਵੇਖੋ ਜੀ ਮਹਾਰਾਜ, ਜਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਖੰਡੇ ਵਾਲੇ, ਜੋ ਜੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰਤ ਗਲੀ ਗਲੀ ਮੇਰੀ ਆਓ ਦੇ, ਇਹੋ ਜਿਹੇ ਜੋ ਬੱਚਿਆਂ ਨੂੰ ਅੱਜ ਕੱਲ੍ਹ ਇਹੋ ਜਿਹੀਆਂ ਜਿਹੜੇ ਗੁਰੂ ਸਾਹਿਬ ਨੇ ਸ਼ਬਦ ਬਖਸ਼ੇ ਸਨ, ਉਹ ਸਿੱਖਣ ਦੀ ਬਹੁਤ ਲੋੜ ਹੈ। ਵਾਹਿਗੁਰੂ ਨਾਮ ਨਾਲ ਬੱਚੇ ਜੁੜਨਗੇ ਤੇ ਮਾੜੇ ਕੰਮਾਂ ਤੋਂ ਪਰਹੇਜ਼ ਹੋਏਗਾ ਜੀ।
ਕੀ ਲੱਗਦਾ ਕਿ ਕਿੰਨਾ ਕੁ ਇਸ ਦਾ ਖਾਸ ਜਿਹੜਾ ਬੱਚਿਆਂ ਦੇ ਉੱਤੇ ਅਸਰ ਵੇਖਣ ਨੂੰ ਮਿਲੂਗਾ, ਕਿਉਂਕਿ ਜ਼ਿਆਦਾਤਰ ਬੱਚੇ ਅੱਜ ਕੱਲ੍ਹ ਆਪਣੇ ਗੁਰਸਿੱਖੀ ਜੀਵਨ ਨੂੰ ਭੁੱਲ ਚੁੱਕੇ ਨੇ। ਜੇ ਗੱਲ ਕਰ ਲਈਏ ਤਾਂ ਜੋ ਵਾਹਿਗੁਰੂ ਦੇ ਨਾਲ ਵੀ ਨਹੀਂ ਜੁੜ ਰਹੇ, ਤਾਂ ਉੱਥੇ ਹੀ ਇਹ ਉਪਰਾਲਾ ਕਿੰਨਾ ਕੁ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇਹ ਚੀਜ਼ ਵੱਲ ਜੋੜਨ ਨੂੰ ਜਿਹੜਾ ਸਕਸ਼ਮ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਆਪ ਜੀ ਨੇ ਇਹ ਕੁਐਸਚਨ ਕੀਤਾ ਕਿ ਕਿੰਨਾ ਕੁ ਉਪਰਾਲਾ ਫਾਇਦੇਮੰਦ ਰਹੇਗਾ ਬੱਚਿਆਂ ਨੂੰ ਜੋੜਨ ਵਾਸਤੇ, ਜੋ ਸਾਨੂੰ ਇੱਥੇ ਆਪਣਾ ਸਾਡੇ ਨਾਲ ਜੁੜ ਰਹੇ ਆ ਬੱਚੇ, ਬਹੁਤ ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲ ਰਿਹਾ। ਗਰਮੀਆਂ ਦੀਆਂ ਜਿਵੇਂ ਛੁੱਟੀਆਂ ਚੱਲਦੀਆਂ ਪਈਆਂ, ਜ਼ਿਆਦਾਤਰ ਕੀ ਹੁੰਦਾ ਕਿ ਬੱਚੇ ਅੱਜ ਕੱਲ੍ਹ ਕਿੱਥੇ ਮਸ਼ਹੂਰ ਨੇ, ਮਸ਼ਰੂਫ ਹੋ ਜਾਂਦੇ, ਫੇਸਬੁੱਕ ਜਾਂ ਇੰਸਟਾਗ੍ਰਾਮ ਚਲਾਉਣ ਲੱਗ ਪੈਂਦੇ ਜ਼ਿਆਦਾ। ਤੇ ਇਹਦੇ ਨਾਲ ਹੁੰਗਾਰਾ ਇੰਨਾ ਕੁ ਮਿਲਿਆ ਕਿ ਐਤਵਾਰ ਬੱਚੇ ਆਪ ਮੁਹਾਰੇ ਹੀ ਇੱਥੇ ਭੀੜ ਲੱਗੀ ਰਹਿੰਦੀ ਹੈ, ਬੱਚੇ ਕਾਪੀਆਂ ਸਬਮਿਟ ਕਰਾਉਂਦੇ ਆ ਤੇ ਉਹਨਾਂ ਨੂੰ ਇੱਕ ਇਨਾਮ ਵੀ ਸਤਿਕਾਰ ਵਜੋਂ ਦਿੱਤਾ ਜਾਂਦਾ, ਜਿਹਦੇ ਨਾਲ ਉਹਨਾਂ ਨੂੰ ਮੋਟੀਵੇਸ਼ਨ ਮਿਲੇ ਕਿ ਆਪਾਂ ਇਸ ਚੀਜ਼ ਦੇ ਨਾਲ ਜੁੜਨਾ ਵਾ। ਹੁਣੇ ਥੋੜੀ ਦੇਰ ਪਹਿਲਾਂ ਮਾਤਾ ਜੀ ਆਏ ਸਾਡੇ ਕੋਲ, ਉਹ ਕਹਿੰਦੇ ਮੈਨੂੰ ਲਿਖਣਾ ਪੜ੍ਹਨਾ ਵੀ ਨਹੀਂ ਆਉਂਦਾ ਸੀਗਾ, ਬਟ ਮੈਂ ਕਾਪੀ ਫੜ ਕੇ ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ ਲਿਖਦੀ ਗਈ ਤੇ ਉਹਨਾਂ ਨੇ ਵੀ ਪੂਰੀ ਕਾਪੀ ਕੰਪਲੀਟ ਕਰਕੇ ਲੈ ਆਂਦੀ। ਸੋ ਇਹ ਚੀਜ਼ ਬਹੁਤ ਹੀ ਜ਼ਿਆਦਾ ਅਸਰ ਸਾਰਿਆਂ ਤੇ ਪਾ ਰਹੀ ਹੈ, ਚਾਹੇ ਬਜ਼ੁਰਗ ਹੈ ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਉਹ ਫ੍ਰੀ ਬੈਠੇ ਰਹਿੰਦੇ ਸੀ ਘਰ, ਹੁਣ ਉਹ ਕਾਪੀ ਵੱਲ ਉਹਨਾਂ ਦਾ ਧਿਆਨ ਹੋ ਗਿਆ, ਕਾਪੀ ਲਿਖਦੇ ਨਾਲ ਨਾਲ ਸਿਮਰਨ ਵੀ ਚੱਲਦਾ ਉਹਨਾਂ ਦਾ, ਤੇ ਬੱਚੇ ਵੀ ਬਹੁਤ ਜ਼ਿਆਦਾ ਜੁੜਦੇ ਪਏ ਆ, ਸਨਮਾਨ ਵੀ ਹਰ ਐਤਵਾਰ ਦਿੱਤਾ ਜਾਂਦਾ ਜੀ।
ਇੱਕ ਪ੍ਰਚਾਰ ਤੇ ਪ੍ਰਸਾਰ ਦਾ ਵਧੀਆ ਤਰੀਕਾ ਹੈਗਾ ਕਿ ਛੋਟੇ-ਛੋਟੇ ਬੱਚੇ ਗੁਰਸਿੱਖੀ ਦੇ ਨਾਲ ਜੁੜਨਗੇ, ਤਾਂ ਲੱਗਦਾ ਨਹੀਂ ਇਹ ਉਪਰਾਲਾ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਉਹਨਾਂ ਨੂੰ ਵੀ ਕਰਨਾ ਚਾਹੀਦਾ?
ਹਾਂਜੀ ਵਾਹਿਗੁਰੂ ਜੀ, ਜ਼ਰੂਰ। ਵੇਖੋ, ਜੋ ਜੋ ਬਾਬਾ ਜੀ ਤਰਸ ਕਰਦੇ ਨੇ, ਕਿਸੇ ਦੇ ਦਿਮਾਗ 'ਚ ਕੋਈ ਆਈਡੀਆ ਆ ਜਾਂਦਾ ਇਦਾਂ ਦਾ। ਹੁਣ ਆਪਣੇ ਇੱਥੇ ਰੋਡ ਦੇ ਸਾਹਮਣੇ ਵੇਖੋ, ਅੱਜ ਬੂਟਾ ਪ੍ਰਸ਼ਾਦ ਵੀ ਵੰਡਿਆ ਜਾਏਗਾ, ਕਿਤੇ ਸ਼ਰਦਾਈ ਲੱਗੀ ਆ, ਕੋਈ ਠੰਡ ਪਾ ਰਿਹਾ, ਪਰ ਭਾਈ ਗੁਰਇਕਬਾਲ ਸਿੰਘ ਜੀ ਭਲਾਈ ਕੇਂਦਰ ਵਾਲੇ ਉਹ ਵੀ ਲਿਖਣ ਭਗਤੀ ਚਲਵਾਉਂਦੇ ਆ, ਇਦਾਂ ਦਾ ਸਮਾਗਮ ਕਰਦੇ। ਹੁੰਦਾ ਕੀ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਜਿਹਦੀ ਜਿਹਦੀ ਡਿਊਟੀ ਜਿੱਥੇ ਜਿੱਥੇ ਲਾਤੀ, ਉਹ ਹੀ ਨਿਭਾਈ ਜਾਂਦਾ ਜੀ।
ਤਾਂ ਹੁਣ ਵੀ ਬੱਚੇ ਤੁਸੀਂ ਵੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਜਿਹੜਾ ਇੱਥੇ ਕਾਪੀਆਂ ਲੈਣ ਵਾਸਤੇ ਵਿਸ਼ੇਸ਼ ਆਏ ਨੇ ਕਿ ਇੱਥੇ ਜੋ ਆ ਕੇ ਕਾਪੀਆਂ ਦੇ ਨਾਲ ਜੋ ਲੈ ਕੇ ਤਾਂ ਉੱਥੇ ਵਾਹਿਗੁਰੂ ਲਿਖਦੇ ਦਿਖਾਈ ਦੇਣਗੇ। ਤਾਂ ਉੱਥੇ ਹੀ ਇਹ ਤੁਸੀਂ ਵੇਖ ਸਕਦੇ ਹੋ ਕਿ ਇੱਕ ਜਿਹੜਾ ਬੱਚਾ ਹੈ ਉਹ ਵੀ ਇੱਥੇ ਦੇਖ ਸਕਦੇ ਹੋ ਕਿ ਵਾਹਿਗੁਰੂ ਲਿਖ ਵੀ ਰਿਹਾ। ਤਾਂ ਵਧੀਆ ਉਪਰਾਲਾ ਹੈ ਕਿ ਜਿੱਥੇ ਕਿ ਇੱਕ ਬੱਚਾ ਦੇ ਮਨ ਦੇ ਵਿੱਚ ਇਹ ਆ ਕਿ ਇੱਕ ਬੋਤਲ ਜਾਂ ਕੋਈ ਜਿਓਮੈਟਰੀ ਬਾਕਸ ਮਿਲੇਗਾ, ਪਰ ਉੱਥੇ ਇਹ ਜੋ ਵਿਅਕਤੀ, ਇਹ ਜੋ ਬੱਚਾ ਹੈ, ਤਾਂ ਇਹ ਵੀ ਵੇਖ ਸਕਦੇ ਹੋ ਕਿ ਵਾਹਿਗੁਰੂ ਲਿਖ ਰਿਹਾ। ਤਾਂ ਬੇਟਾ, ਇਹ ਕੀ ਕਰ ਰਹੇ ਹੋ?
ਵਾਹਿਗੁਰੂ ਲਿਖਣ ਦੇ।
ਇਹ ਲਿਖਣ ਨਾਲ ਕੀ ਮਿਲੂਗਾ?
ਹਾਂਜੀ, ਇਹ ਬੁੱਕਾਂ।
ਵਧੀਆ ਲੱਗਦਾ ਲਿਖਣਾ?
ਹਾਂਜੀ।
ਵਧੀਆ ਲੱਗਦਾ ਲਿਖਣਾ?
ਹਾਂਜੀ।
ਘਰ ਜਾ ਕੇ ਵੀ ਇੱਦਾਂ ਲਿਖੋਗੇ?
ਹਾਂਜੀ।
ਤੁਸੀਂ ਵੇਖ ਸਕਦੇ ਹੋ ਕਿ ਜੋ ਇਹ ਬੱਚੇ ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਲਿਖ ਰਹੇ ਨੇ, ਤਾਂ ਕੁਝ ਬੱਚੇ ਜਿਹੜੇ ਮੱਧ ਪ੍ਰਦੇਸ਼ ਤੋਂ ਵੀ ਆਏ ਨੇ ਉਹ ਵੀ ਇੱਥੇ ਮੌਜੂਦ ਨੇ। ਤਾਂ ਬੇਟਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਐਮਪੀ।
ਐਮਪੀ ਤੋਂ ਆਏ ਹੋ?
ਹਾਂ।
ਤਾਂ ਇਹ ਤੁਸੀਂ ਕਾਪੀ ਤੇ ਕੀ ਲਿਖਣ ਲਈ ਲੈ ਕੇ ਜਾ ਰਹੇ ਹੋ?
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਲਿਖਣਾ।
ਹਾਂ।
ਵਧੀਆ ਲੱਗਦਾ ਵਾਹਿਗੁਰੂ ਲਿਖਣਾ?
ਹਾਂ।
ਇੱਕ ਵਾਰ ਲਿਖਣਾ ਤਾਂ ਪੰਜ ਵਾਰ ਬੋਲਣਾ ਵਾਹਿਗੁਰੂ। ਨਾਲ ਬੋਲਣਾ ਵੀ ਹੈ ਵਾਹਿਗੁਰੂ?
ਹਾਂ।
ਤਾਂ ਕਿੰਨਾ ਕੁ ਵਧੀਆ ਲੱਗਦਾ, ਕਿਵੇਂ ਵੇਖਦੇ ਹੋ ਇਹ ਚੀਜ਼ ਦਾ ਮਜ਼ਾ ਆਉਂਦਾ ਲਿਖਣ ਦਾ, ਵਾਹਿਗੁਰੂ ਲਿਖਣ ਦਾ ਮਜ਼ਾ ਆਉਂਦਾ?
ਹਾਂ।
ਗੁਰੂ ਨਾਲ ਜੁੜੋਗੇ? ਤਾਂ ਇਹ ਇੱਕ ਨਿਵੇਕਲਾ ਪ੍ਰਯਾਸ ਇੱਥੇ ਜੋ ਇਹਨਾਂ ਗੁਰਸਿੱਖ ਵੀਰਾਂ ਵੱਲੋਂ ਕੀਤਾ ਗਿਆ ਕਿ ਛੋਟੇ-ਛੋਟੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨ ਵਾਸਤੇ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ। ਤਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ।